ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਪੂ ਦੀ ਇੱਕ ਬਹੁਤ ਚੰਗੀ ਵੱਡੀ ਫੁੱਲ ਜਾਤ ਵਾਲੀ, ਚੰਗੇ ਦੁੱਧ ਵਾਲੀ ਤਾਜੀ ਸੂਈ ਵਹਿੜ ਸੇਲ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ, ਬਾਪੂ ਨੇ ਤੋਰ ਕੇ ਥਣ ਹਵਾਨਾ ਵਿਖਾ ਦੇਣਗੇ। ਹੁਣੇ ਹੀ ਸੂਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ। ਮਗਰ ਵੱਛਾ, ਪਹਿਲਾ ਸੂਆ, ਮੂੰਹ ਤੋਂ ਬਾਪੂ ਦੱਸਦਾ ਦੋ ਦੰਦ ਹੈ। ਹਵਾਨਾ ਸੋਹਣਾ, ਠੋਸ ਨਿੱਗਰ ਹੈ, ਫਿਟਿੰਗ ਵਾਲਾ ਹਵਾਨਾ। ਪਹਿਲੇ ਸੂਏ ਕਰਮਾਂ ਵਾਲੀ ਬਾਪੂ ਦੱਸਦਾ ਕਿ ਤੇਈ ਚੌਵੀ ਲੀਟਰ ਦੁੱਧ ਪਿਆਜੂ। ਬਾਕੀ ਵੱਡੀ ਵੱਡੀ ਬਹੁਤ ਹੈ, ਫੁੱਲ ਜਾਤ ਬਰੀਡ ਹੈ। ਜੇਰ ਪੈਣੀ ਹਜੇ ਬਾਕੀ ਹੈ, ਕਿਉਂਕਿ ਸੂਈ ਨੂੰ ਅੱਧਾ ਕੁ ਘੰਟਾ ਹੀ ਹੋਇਆ। ਬਾਕੀ ਤੋਰ ਕੇ ਵਿਖਾ ਦਿੰਨੇ ਆ। ਹਾਂਜੀ, ਕੱਢ ਲਈਏ ਬਾਹਰ ਨੂੰ ਜੀ, ਉਧਰ ਨੂੰ ਤੋਰ ਲਓ ਲੰਮੀ। ਦੋਸਤੋ, ਐਚ ਐਫ ਨਸਲ ਦੀ, ਪਹਿਲਾ ਸੂਆ, ਦੋ ਦੰਦ, ਤਾਜੀ ਸੂਈ ਸਵਾਈ, ਟੌਪ ਦੀ ਵੱਛੀ। ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਹਵਾਨਾ ਵੀ ਸੋਹਣਾ ਠੋਸ ਨਿੱਗਰ ਆ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਬਾਈ ਤੇਈ ਲੀਟਰ ਬਾਪੂ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ, ਉਦੋਂ ਦੁੱਗਣਾ ਦੁੱਧ ਪਿਆ ਦੇਣਾ ਕਰਮਾਂ ਵਾਲੀ ਨੇ, ਕਿਉਂਕਿ ਜਾਤ ਬਰੀਡ ਫੁੱਲ ਹੈ, ਵੱਡੀ ਵਹਿੜ ਹੈ। ਬਾਕੀ ਰੁੱਤ ਵਧੀਆ ਆ ਗਈ, ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਆ ਥਣ ਵੇਖ ਲਓ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਆ ਬੈਕ ਤੋਂ ਹਵਾਨਾ ਵੇਖ ਲਓ, ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਕੋਈ ਫੋਟ ਨਹੀਂ, ਛਾਂਗ ਨਹੀਂ। ਸੀਲ ਸਾਊ ਬਾਪੂ ਕਹਿੰਦਾ ਫੁੱਲ ਹੈ, ਭਾਵੇਂ ਜਵਾਕ ਚੋ ਲੈਣ, ਬੰਦੇ ਚੋ ਲੈਣ, ਬੁੜੀਆਂ ਚੋ ਲੈਣ। ਬਾਈ ਤੋਂ ਚੌਵੀ ਕਿਲੋ ਦੇ ਵਿੱਚ ਵਿੱਚ ਬਾਪੂ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂ। ਏ ਬੀ ਐਸ ਦੇ ਸੀਵਨ ਦੀ ਹੈ। ਮੁੱਲ ਕਰਨ ਨੂੰ ਬਾਪੂ ਕਹਿੰਦਾ ਭਾਵੇਂ ਲੱਖ ਕਰਾ ਲਓ, ਸਵਾ ਲੱਖ ਕਰਾ ਲਓ, ਪਚਾਸੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਡਿਮਾਂਡ। ਮੌਕੇ ਤੇ ਆਏ ਗਏ ਭੈਣ ਭਰਾ ਦਾ ਫੁੱਲ ਮਾਣ ਤਾਣ ਹੋ ਜਾਊਗਾ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਤਾਜੀ ਸੂਈ ਸਵਾਈ ਐਚ ਐਫ ਨਸਲ ਦੀ ਡੱਬੀ ਵੈੜ ਪਸੰਦ ਆਉਂਦੀ ਆ, ਤੁਸੀਂ ਬਾਈ ਜੀ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਾਪੂ ਕਹਿੰਦਾ ਜਦੋਂ ਜੇਰ ਪੈ ਗਈ, ਜੇਰ ਦੀ ਫੋਟੋ ਖਿੱਚ ਲਾਂਗੇ, ਵੀਡੀਓ ਬਣਾ ਕੇ ਰੱਖ ਲਾਂਗੇ। ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ। ਬਾਕੀ ਦੋਸਤੋ, ਤੁਹਾਨੂੰ ਪਤਾ ਹੀ ਐਚ ਐਫ ਨਸਲ ਦਾ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ।
ਦੁੱਧ ਦੀਆਂ ਤਾਂ ਕਰਮ ਵਾਲੀਆਂ ਛੱਲਾਂ ਵਗਾ ਦਿੰਦੀਆਂ, ਵੀਹ ਵੀਹ ਤੀਹ ਤੀਹ ਚਾਲੀ ਚਾਲੀ ਲੀਟਰ ਕਰਮ ਵਾਲੀਆਂ ਖੁੱਲਾ ਦੁੱਧ ਪਿਆ ਦਿੰਦੀਆਂ। ਬਾਕੀ ਫੋਨ ਨੰਬਰ ਸਕਰੀਨ ਤੇ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਬਾਈ ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਲਿਓ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।